RANJIT NGARA SHAHKOT ਅਤੇ PB100 news ਵੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਜਿਵੇਂ ਕਿ ਤੁਸੀਂ ਜਾਣਦੇ ਹੋ, ਪੰਜਾਬ ਵਿੱਚ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਸੰਪੰਨ ਹੋ ਚੁੱਕੀਆਂ ਹਨ, ਜਿਸ ਦਾ ਰਿਜ਼ਲਟ ਤਾਂ ਭਾਵੇਂ ਅਜੇ ਤੱਕ ਨਹੀਂ ਆਇਆ, ਪਰ ਇਸ ਵਾਰ ਇੱਕ ਅਲੱਗ ਕਿਸਮ ਦਾ ਰੁਝਾਨ ਵੇਖਣ ਨੂੰ ਜ਼ਰੂਰ ਮਿਲਿਆ। ਕੁਝ ਸੂਝਵਾਨ ਵੋਟਰਾਂ ਨੇ ਕਈ ਥਾਈਂ ਆਪਣੇ ਮਤਦਾਨ ਕਰਨ ਵਾਲੇ ਅਧਿਕਾਰ ਦੀ ਵਰਤੋਂ ਹੀ ਨਹੀਂ ਕੀਤੀ। ਉਹਨਾਂ ਨੇ ਅਜਿਹਾ ਕਰਕੇ ਇਸ ਸਿਸਟਮ ਖਿਲਾਫ ਆਪਣਾ ਰੋਸ, ਆਪਣੀ ਨਾਰਾਜ਼ਗੀ ਦਾ ਪ੍ਰਗਟਾਵਾ ਕੀਤਾ। ਬੂਥ ਤੇ ਨਾ ਜਾ ਕੇ ਵੋਟ ਨਹੀਂ ਪਾਈ, ਪਰ ਸੱਤਾਧਾਰੀ ਤੇ ਸਿਆਸੀ ਪਾਰਟੀ ਵਾਲਿਆਂ ਨੂੰ ਚੁੱਪ ਚਪੀਤੇ ਲਾਹਨਤਾਂ ਜ਼ਰੂਰ ਪਾਈਆਂ ਹਨ। ਪਿਛਲੇ ਦਿਨੀ ਅਸੀਂ ਆਪਣੀ ਵੀਡੀਓ ਜ਼ਰੀਏ ਆਪ ਜੀ ਨਾਲ ਰੂਬਰੂ ਹੋਏ ਸੀ, ਜਿਸ ਵਿੱਚ ਲੋਹੀਆਂ ਹਲਕੇ ਦੇ ਕੁਝ ਪਿੰਡਾਂ ਦੇ ਲੋਕਾਂ ਨੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਹੋਣ ਵਾਲੀਆਂ ਚੋਣਾਂ ਵਿੱਚ ਚੋਣਾਂ ਦਾ ਬਾਈਕਾਟ ਕਰਨ ਸੰਬੰਧੀ ਸੱਤਾਧਾਰੀ ਤੇ ਸਿਆਸੀ ਪਾਰਟੀਆਂ ਖਿਲਾਫ ਨਾਅਰੇਬਾਜ਼ੀ ਕਰਕੇ ਆਪਣਾ ਰੋਸ ਪ੍ਰਦਰਸ਼ਨ ਕੀਤਾ ਸੀ, ਜਿਸ ਵਿੱਚ ਲੋਹੀਆਂ ਹਲਕੇ ਦੇ ਕੁਝ ਪਿੰਡਾਂ ਜਿਵੇਂ ਕਿ ਗੱਟਾ ਮੁੰਡੀ ਕਾਸੂ, ਧੱਕਾ ਬਸਤੀ, ਲੱਖੂ ਦੀ ਬਸਤੀ, ਭਾਨੇਵਾਲ ਬਸਤੀ, ਮੰਡਾਲਾ ਛੰਨਾ, ਮੁੰਡੀ ਸ਼ਹਿਰੀਆਂ, ਮੁੰਡੀ ਚੋਹਲੀਆਂ ਆਦਿ ਪਿੰਡਾਂ ਦੇ ਲੋਕਾਂ ਨੇ ਇਹਨਾਂ ਚੋਣਾਂ ਦਰਮਿਆਨ ਚੋਣਾਂ ਦਾ ਬਾਈਕਾਟ ਕਰਨ ਤੇ ਵੋਟ ਨਾ ਪਾਉਣ ਦਾ ਫੈਸਲਾ ਕੀਤਾ ਸੀ। ਇਸ ਕਰਕੇ ਇਸ ਵਾਰੀ ਜਲੰਧਰ ਜ਼ਿਲ੍ਹੇ ਵਿੱਚ ਮਸਾਂ 42% ਤੋਂ 44%, ਯਾਨੀ ਕਿ 50% ਤੋਂ ਵੀ ਘੱਟ VOTING ਹੋਈ ਹੈ। ਇਸ ਤੋਂ ਇਲਾਵਾ ਇਹਨਾਂ ਵੋਟਾਂ ਦਰਮਿਆਨ ਇੱਕ ਹੋਰ ਹੈਰਾਨੀਜਨਕ ਪਹਿਲੂ ਸਾਹਮਣੇ ਆਇਆ ਹੈ ਜੀ, ਜੋ ਕਿ ਨੂਰਮਹਿਲ ਦੇ ਪਿੰਡ ਦਿਵਿਆਗ੍ਰਾਮ ਦਾ ਹੈ, ਜੋ ਨੂਰਮਹਿਲ ਦੇ ਪਿੰਡ ਸੰਘੇ ਖਾਲਸਾ ਜੋਨ ਅਧੀਨ ਪੈਂਦਾ ਹੈ। ਇੱਥੇ ਇੱਕ ਪੈਂਦੇ ਬੂਥ ਨੰਬਰ 26 ਦੀ ਸਥਿਤੀ ਇੰਨੀ ਤਰਸਯੋਗ ਬਣੀ ਕਿ ਇਸ ਬੂਥ ਵਿੱਚ ਇੱਕ ਵੀ ਵੋਟ ਪੋਲ ਨਹੀਂ ਹੋਈ। ਕੋਈ ਵੀ ਵੋਟਰ ਆਪਣਾ ਮਤਦਾਨ ਕਰਨ ਇਸ ਲਈ ਬੂਥ ਤੇ ਨਹੀਂ ਗਿਆ। ਸੰਬੰਧਿਤ ਅਧਿਕਾਰੀਆਂ ਮੁਤਾਬਕ ਇਸ ਪਿੰਡ ਦੀਆਂ 360 ਵੋਟਾਂ ਹਨ, ਪਰ ਇੱਕ ਵੀ ਵੋਟਰ ਵੋਟ ਪਾਉਣ ਲਈ ਬੂਥ ਤੇ ਗਿਆ ਹੀ ਨਹੀਂ। ਹਾਲਾਤ ਇਹ ਰਹੇ ਕਿ ਉੱਥੇ ਬੈਠੇ ਅਧਿਕਾਰੀ ਕਿਸੇ ਅਜਿਹੀ ਦੁਕਾਨ ਵਿੱਚ ਬੈਠੇ ਗਾਹਕਾਂ ਦੀ ਉਡੀਕ ਕਰ ਰਹੇ ਸਨ ਜਿਸ ਦਾ ਸਮਾਨ ਗਲ ਸੜ ਚੁੱਕਿਆ ਹੋਵੇ, ਜਿਸ ਦਾ ਸਮਾਨ ਐਕਸਪਾਇਰ ਹੋ ਚੁੱਕਿਆ ਹੋਵੇ ਤੇ ਉਸ ਦੁਕਾਨਦਾਰ ਤੇ ਆਪਣਾ ਸਮਾਨ ਬਹੁਤ ਵਧੀਆ ਹੋਣ ਦੇ ਸਾਰੇ ਦਾਅਵੇ ਠੁੱਸ ਹੋ ਗਏ ਹੋਣ। ਇਸ ਬੂਥ ਤੇ ਤੈਨਾਤ ਅਧਿਕਾਰੀਆਂ ਨੂੰ ਖਾਲੀ ਡੱਬੇ ਚੱਕ ਕੇ ਵਾਪਸ ਪਰਤਣਾ ਪਿਆ। ਇਸ ਹੈਰਾਨੀਜਨਕ ਵਰਤਾਰੇ ਦਾ ਸੱਚ ਇਹ ਹੈ ਕਿ ਲੋਕਾਂ ਨੇ ਸਰਕਾਰ ਦੇ ਸਿਸਟਮ ਦਾ ਬਾਈਕਾਟ ਕਰ ਦਿੱਤਾ। ਵੋਟਰਾਂ ਵੱਲੋਂ ਇਸ ਤਰ੍ਹਾਂ ਵੋਟਾਂ ਦਾ ਬਾਈਕਾਟ ਕਰਨ, ਵੋਟਾਂ ਨਾ ਪਾਉਣ ਦਾ ਕਾਰਨ ਪੁੱਛੇ ਜਾਣ ਤੇ ਲੋਕਾਂ ਨੇ ਕਿਹਾ ਕਿ ਸਿਆਸੀ ਪਾਰਟੀਆਂ ਵਾਲੇ ਹੋਣ ਜਾਂ ਸੱਤਾਧਾਰੀ ਪਾਰਟੀਆਂ ਵਾਲੇ, ਸਭ ਇੱਕੋ ਹੀ ਥਾਲੀ ਦੇ ਚੱਟੇ ਵੱਟੇ ਹਨ। ਵੋਟਾਂ ਵੇਲੇ ਤਰ੍ਹਾਂ ਤਰ੍ਹਾਂ ਦੇ ਵਾਅਦੇ ਕਰਦੇ ਹਨ ਤੇ ਬਾਅਦ ਵਿੱਚ ਕੋਈ ਵੀ ਸਾਰ ਨਹੀਂ ਲੈਂਦੇ। ਜਾਣ ਤੇ ਲੋਕਾਂ ਨੇ ਦੱਸਿਆ ਕਿ ਸੱਤਾਧਾਰੀ ਲੀਡਰਾਂ ਨੇ ਤੇ ਖੁਦ ਮੁੱਖ ਮੰਤਰੀ ਨੇ ਇਸ ਵਾਰ ਆਏ ਹੜ੍ਹਾਂ ਦੌਰਾਨ ਆਪਣੇ ਬਿਆਨਾਂ ਰਾਹੀਂ ਲੋਕਾਂ ਨੂੰ ਬਹੁਤ ਹੀ ਗੁੰਮਰਾਹ ਕੀਤਾ।
ਮੁੱਖ ਮੰਤਰੀ ਸਾਹਿਬ ਨੇ ਹੜ੍ਹਾਂ ਦੌਰਾਨ ਹੋਏ ਫਸਲਾਂ, ਘਰਾਂ, ਮਾਲ ਡੰਗਰਾਂ ਦੇ ਨੁਕਸਾਨ ਦੇ ਮੁਆਵਜ਼ੇ ਸੰਬੰਧੀ ਕਈ ਤਰ੍ਹਾਂ ਦੇ ਬਿਆਨ ਰਿਲੀਜ਼ ਕੀਤੇ, ਪਰ ਰਾਹਤ ਕਿਧਰੇ ਵੀ ਰਿਲੀਜ਼ ਨਹੀਂ ਕੀਤੀ। ਮੁੱਖ ਮੰਤਰੀ ਸਾਹਿਬ ਤਾਂ ਬੱਕਰੀ ਤੇ ਮੁਰਗੀ ਤੱਕ ਦੀ ਜਾਨ ਦਾ ਮੁਆਵਜ਼ਾ ਦੇਣ ਤੱਕ ਦੇ ਹਾਸੋਹੀਣੇ ਬਿਆਨ ਜਾਰੀ ਕਰਦੇ ਰਹੇ, ਪਰ ਸਾਡੇ ਘਰਾਂ ਦੀਆਂ ਛੱਤਾਂ ਡਿੱਗ ਪਈਆਂ, ਕੰਧਾਂ ਨੁਕਸਾਨੀਆਂ ਗਈਆਂ, ਪਰ ਕਿਸੇ ਦੀ ਕੋਈ ਸਾਰ ਨਹੀਂ ਲਈ ਗਈ, ਕੋਈ ਮੁਆਵਜ਼ਾ ਨਹੀਂ ਦਿੱਤਾ ਗਿਆ, ਕਿਸੇ ਦੀ ਬਾਂਹ ਨਹੀਂ ਫੜੀ ਗਈ, ਪਰ ਮੁਆਵਜ਼ੇ ਦੇਣ ਦੇ ਝੂਠੇ ਬਿਆਨ ਬਹੁਤ ਸਾਰੇ ਜਾਰੀ ਕੀਤੇ ਗਏ। ਨੇ ਕਿਹਾ ਕਿ ਫਿਲਹਾਲ ਤਾਂ ਸਾਡੇ ਪਾਸ ਸਾਡਾ ਲੋਕਤੰਤਰਿਕ ਹੱਕ ਹੀ ਸਾਡਾ ਹਥਿਆਰ ਸੀ, ਜਿਸ ਦੀ ਅਸੀਂ ਵਰਤੋਂ ਕਰਕੇ ਸੱਤਾਧਾਰੀ ਪਾਰਟੀ ਤੱਕ ਆਪਣੀ ਆਵਾਜ਼ ਪਹੁੰਚਾ ਦਿੱਤੀ ਹੈ, ਪਰ ਜੇਕਰ ਅਜੇ ਵੀ ਪਿਛਲੇ ਕੀਤੇ ਸਾਰੇ ਵਾਅਦੇ ਜਨਤਾ ਨਾਲ ਪੂਰੇ ਨਾ ਕੀਤੇ ਗਏ ਤਾਂ ਲੋਕ ਆਉਣ ਵਾਲੇ ਦਿਨਾਂ ਵਿੱਚ ਸਰਕਾਰ ਤੇ ਪ੍ਰਸ਼ਾਸਨ ਖਿਲਾਫ ਵੱਡੇ ਸੰਘਰਸ਼ ਕਰਨ ਲਈ ਮਜਬੂਰ ਹੋਣਗੇ। ਲੋਕਾਂ ਦਾ ਇਸ ਤਰ੍ਹਾਂ ਦਾ ਵਿਰੋਧ ਆਉਣ ਵਾਲੇ ਸਮੇਂ ਵਿੱਚ ਸਿਸਟਮ ਵਾਸਤੇ ਖਤਰੇ ਦੀ ਘੰਟੀ ਲੱਗਦਾ ਹੈ। ਦਰਅਸਲ ਲੋਕਾਂ ਨੇ ਇੱਥੇ ਆਪਣੇ ਲੋਕਤੰਤਰਿਕ ਹੱਕ ਦੀ ਸਹੀ ਵਰਤੋਂ ਕੀਤੀ ਲੱਗਦੀ ਹੈ, ਕਿਉਂਕਿ ਇਸ ਗੂੰਗੀ ਬੋਲੀ ਸਰਕਾਰ ਤੇ ਸਰਕਾਰ ਦੇ ਸਿਸਟਮ ਤੱਕ ਆਪਣੀ ਆਵਾਜ਼ ਪਹੁੰਚਾਉਣ ਦਾ ਇਹ ਤਰੀਕਾ ਬ੍ਰਹਮਾਸਤਰ ਸਿੱਧ ਹੋ ਸਕਦਾ।